ਹਾਂਜੀ ਸਰ।
ਅੱਜ ਦੁਪਹਿਰੇ ਪੁਲਿਸ ਪਾਰਟੀ SHO Samalsar ਸਮੇਤ ਭਲੂਰ ਪਿੰਡ ਦੇ ਏਰੀਏ ਦੇ ਵਿੱਚ ਗਸ਼ਤ ਤੇ ਸੀਗੀ ਤੇ ਉਹਨਾਂ ਨੂੰ ਮੁਖਬਰ ਖਾਸ ਤੋਂ ਇਤਲਾਹ ਮਿਲੀ ਕਿ ਜਿਨ੍ਹਾਂ ਮੁਜਰਮਾਂ ਨੇ ਕੱਲ ਰਾਤੀ ਇੱਕ ਕਰਿਆਨਾ ਸ਼ਾਪ ਜਿਹੜੀ ਕਿ ਭਲੂਰ ਪਿੰਡ ਦੀ ਹੈ, ਉਹਦੇ 'ਚ ਇੱਕ ਕਰਮਜੀਤ ਸਿੰਘ ਨਾਂ ਦੇ ਬੰਦੇ ਦੀ ਕੁੱਟਮਾਰ ਕੀਤੀ ਸੀ, ਉਹ ਡਰੇਨ ਤੇ ਕੱਚੇ ਰਸਤੇ ਦੇ ਉੱਤੇ ਖੜੇ ਨੇ ਤੇ ਉਹਨਾਂ ਨੂੰ ਕਾਬੂ ਜੇ ਹੁਣੇ ਕੀਤਾ ਜਾਵੇ ਤਾਂ ਕਾਬੂ ਆ ਜਾਣਗੇ। ਤੇ ਪੁਲਿਸ ਪਾਰਟੀ ਨੇ ਜਦੋਂ ਡਰੇਨ ਦੇ ਕੋਲ ਆਏ ਤੇ ਇਹਨਾਂ ਨੂੰ ਮਤਲਬ ਫੜਨ ਦੇ ਲਈ ਇਹਨਾਂ ਨੂੰ ਡਰੇਨ ਤੇ ਆਏ ਤੇ ਇਹਨਾਂ ਨੇ ਅੱਗਿਓਂ ਦੀ ਭੱਜਦੇ ਹੋਏ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਜਿਹਦੇ ਵਿੱਚ ਕਿ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਇੱਕ ਜਾਣੇ ਦੇ ਗੋਲੀ ਵੱਜ ਗਈ। ਗੋਲੀ ਲੱਗੀ ਹੈ ਪੱਟ ਦੇ ਵਿੱਚ, ਸੁਖਚੈਨ ਸਿੰਘ ਸਨ of ਬੋਹੜ ਸਿੰਘ ਵਾਸੀ ਭਲੂਰ, ਇਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਹਨੂੰ ਕਿ ਮੌਕਾਪੁਰ ਤੋਂ ਲੈ ਕੇ ਤੇ ਫਿਰ ਹਸਪੀਟਲ ਮੈਡੀਸਿਟੀ ਮੋਗਾ ਇਹਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਔਰ ਇੱਕ ਇਹਦੇ ਨਾਲ ਦਾ ਅਮਨਦੀਪ ਸਿੰਘ ਭਲੂਰ ਦਾ ਹੀ ਰਹਿਣ ਵਾਲਾ ਹੈ, ਜੋ ਇਹਨੂੰ ਇਹਦੇ ਪਿੱਛੇ ਇਹਨੂੰ ਫਿਰ ਭਲੂਰ ਪਿੰਡ ਦੇ ਵਿੱਚੋਂ ਇਹਨੂੰ ਫੜਿਆ। ਇਹਨਾਂ ਦੀ ਪੁੱਛਗਿੱਛ 'ਚ ਆਇਆ ਕਿ ਇਹ 6 ਜਣੇ ਸੀਗੇ ਔਰ ਇਹਨਾਂ ਕੋਲ ਵੈਪਨ ਸੀ, ਇਹ ਤਿਆਰੀ ਕਰ ਰਹੇ ਸੀ ਕਿਸੇ ਹੋਰ ਵਾਰਦਾਤ ਦੀ ਤੇ ਜਿਹੜੇ ਬਾਕੀ ਜਿਹੜੇ ਭੱਜ ਗਏ ਨੇ ਔਰ ਉਹਨਾਂ ਨੂੰ ਫੜਨ ਦੀ ਅਸੀਂ ਟੀਮਸ ਲਾਤੀਆਂ। ਤਿੰਨ ਟੀਮਸ ਅਸੀਂ ਗਠਿਤ ਕੀਤੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਬ ਕਰਨ ਲਈ ਗਈਆਂ ਨੇ। ਤੇ ਇਹਨਾਂ ਕੋਲੋਂ ਮੌਕੇ ਤੋਂ ਸਾਨੂੰ ਇੱਕ 32 ਬੋਰ ਦੀ ਪਿਸਟਲ, ਇੱਕ ਜਿੰਦਾ ਰੌਂਦ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਕਿ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਬੰਦਾ ਹੈਗਾ, ਜਿਹੜਾ ਇਹਨਾਂ ਦਾ ਹੈਪੀ ਨਾਂ ਦਾ ਬੰਦਾ, ਹੈਪੀ ਭਲੂਰ, ਉਹਦੇ ਤੇ ਕਾਫੀ ਪਰਚੇ, ਐਨਡੀ ਦੇ ਵੀ ਪਰਚੇ ਹੈਗੇ ਆ ਤੇ 307 ਦੇ ਵੀ ਪਰਚੇ ਹੈਗੇ।
ਜਿਹੜੇ ਹਥਿਆਰ ਇਹਨਾਂ ਕੋਲ ਆਏ, ਕਿਵੇਂ ਆਏ, ਕੁਝ ਪਤਾ ਲੱਗੇ?
ਇਹ ਇਲੀਗਲ ਹਥਿਆਰ ਸੀ ਇਹਨਾਂ ਕੋਲ, 32 ਬੋਰ ਦਾ ਜਿਹੜਾ ਰਿਕਵਰ ਹੋਇਆ। ਬਾਕੀ ਇਹਨਾਂ ਕੋਲ ਇਹਦੀ ਪੁੱਛਗਿੱਛ ਆਇਆ ਕਿ ਇਹਨਾਂ ਕੋਲ ਤਿੰਨ ਵੈਪਨ ਸੀਗੇ, ਦੋ ਵੈਪਨ ਇਹਨਾਂ ਕੋਲ ਰਿਕਵਰ ਕਰਨੇ ਅਜੇ ਬਾਕੀ ਆ, ਜਦੋਂ ਫੜੇ ਜਾਣਗੇ ਫਿਰ ਇਹਨਾਂ ਤੋਂ ਵੈਪਨ ਰਿਕਵਰ ਕਰਾਂਗੇ।
ਸਾਰੇ ਭਲੂਰ ਦੇ ਰਹਿਣ ਵਾਲੇ?
ਨਹੀਂ ਜੀ, ਇਹ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਨੇ ਜੀ। ਇਹ ਇੱਕ ਮੁਕਤਸਰ ਦੇ ਆ, ਇੱਕ ਫਿਰੋਜ਼ਪੁਰ ਦਾ ਹੈ ਜੀ ਤੇ ਭਲੂਰ ਦੇ ਦੋ ਨੇ, ਇੱਕ ਨਾਥੇ ਵਾਲੇ ਦਾ।
ਕਿਸੇ ਕੋਈ ਗੈਂਗ ਨਾਲ ਵੀ ਕੋਈ ਇਹਨਾਂ ਦਾ ਹੈ ਜੀ ਕੋਈ?
ਇਹ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਪਾਰਟ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਫਿਰ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਹੁਣ ਅਗਲੀ ਤਫਤੀਸ਼ ਕਰ ਰਹੇ ਹਾਂ ਜੀ।